ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ, I hope ਤੁਸੀਂ ਸਾਰੇ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਸਵੇਰ ਦੇ ਵਜੇ ਨੇ 8:15 ਤੇ ਹੌਲੀ ਹੌਲੀ ਸਾਰੇ ਜਣੇ ਪਹੁੰਚ ਰਹੇ ਆ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇਹ 4 ਤਰੀਕ ਆ ਤੇ ਅੱਜ ਆਪਾਂ ਪਾਠ ਪ੍ਰਕਾਸ਼ ਕਰਵਾਉਣਾ ਮਨਦੀਪ ਦੇ ਵਿਆਹ ਤੋਂ ਪਹਿਲਾਂ, ਹਨਾ? ਜਿਹੜਾ ਆਪਾਂ ਸਹਿਜ ਪਾਠ ਕਰਵਾਉਣਾ ਸੀਗਾ, ਉਹਦਾ ਅੱਜ ਪ੍ਰਕਾਸ਼ ਕਰਵਾਉਣਾ। ਤੇ ਸਾਰੇ ਜਣੇ ਹੌਲੀ ਹੌਲੀ ਪਹੁੰਚ ਰਹੇ। ਬਾਬਾ ਜੀ ਆ ਗਏ ਆ, ਗ੍ਰੰਥੀ ਸਾਹਿਬ, ਤੇ ਬਾਕੀ ਸਾਰੇ ਤਿਆਰ ਆ ਨਹਾ ਧੋ ਕੇ। ਤੇ ਹੌਲੀ ਹੌਲੀ ਜਿਹੜਾ ਰਹਿੰਦਾ, ਮਨਦੀਪ ਰਹਿੰਦੀ ਆ, ਉਹ ਨਹਾ ਧੋ ਕੇ ਤਿਆਰ ਹੋ ਰਹੀ ਹੈ। ਤੇ ਬਾਕੀ ਇੱਧਰ ਵੀ ਸਾਡੀ ਤਿਆਰੀ ਹੈ ਪੂਰੀ। ਤਿਆਰੀ ਅਸੀਂ ਕਰ ਚੁੱਕੇ ਹਾਂ, ਚਾਨਣੀ ਲਾਤੀ ਤੇ ਬਾਕੀ ਇੱਧਰ ਸਾਰੀ ਤਿਆਰੀ ਕਰ ਲਈ ਹੈ। ਤੇ ਇੱਧਰ ਹੁਣ
ਵਧੀਆ ਬਣ ਜਾਊ।
ਲੇਡੀਜ਼।
ਸਤਿ ਸ੍ਰੀ ਅਕਾਲ
ਮਿੰਦੋ ਤਹਿਸੀਲਦਾਰ ਨੇ।
ਮਿੰਦੋ ਤਹਿਸੀਲਦਾਰ ਨਹੀਂ, ਮਿੰਦੋ ਖਾਲਸ ਨਹੀਂ, ਵਾਹਿਗੁਰੂ ਜੀ ਖਾਲਸਾ।
ਉਹ ਲੈ ਭੁੱਲ ਹੀ ਗਏ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਛਕ ਲਿਆ?
ਹਜ਼ੂਰ ਸਾਹਿਬ ਛਕ ਆਈ ਹੈ।
ਲੈ।
ਹਾਂ, ਤੇ ਆਹੋ ਫਿਰ ਹੁਣ ਛਕਾ ਸਕ ਤੂੰ ਵੀ।
ਪਾਣੀ ਭਰਨਾ ਹੁੰਦਾ ਡੋਲਾ।
ਪੈਰ ਵੀ ਧੋਣੇ ਹੁੰਦੇ ਆ?
ਉਹ ਤਾਂ ਯਾਰ ਕੋਈ ਧੋ ਦਿੰਦਾ, ਕੋਈ ਨਹੀਂ ਏਦਾਂ। ਹੈਂ, ਤੂੰ ਪੁੱਛ ਲੈ ਭਾਬੀ ਨੂੰ, ਮਿੰਦਰ ਨੂੰ ਪੁੱਛ ਲੈ।
ਪੁੱਛ ਕੇ ਆ ਜਾ।
ਮੈਂ ਨਹੀਂ, ਤੂੰ ਪੁੱਛ ਲਈ ਮਗਰੋਂ। ਕਰਕੇ ਤਿਆਰੀ ਰੱਖ ਲਿਓ, ਅਸੀਂ ਤਾਂ ਜਾਂਦੇ ਹੁਣ ਬਾਬੇ ਨੂੰ ਲੈਣ।
ਉਹ ਪਾਣੀ ਨਾਲ ਧੋ ਲਾਂਗੇ ਪੈਰ।
ਠੀਕ ਹੈ।
ਕੱਚੀ ਲੱਸੀ ਪਾਉਣੀ ਆ ਤੁਸੀਂ ਕਿ ਪਾਣੀ?
ਨਹੀਂ ਨਹੀਂ, ਉਹ ਅਸੀਂ ਉੱਥੋਂ ਆਪੇ ਭਰ ਲੈਣਾ, ਡੋਲੂ ਦੇ ਦੇ ਖਾਲੀ। ਢੱਕਣ ਦੀ ਲੋੜ ਹੀ ਨਹੀਂ, ਬਿਨਾਂ ਢੱਕਣ ਤੋਂ ਚਾਹੀਦਾ। ਲਿਆਓ ਜੀ।
ਸਾਫ਼ ਹੈ ਦੇਖੀ ਚੰਗੀ ਤਰ੍ਹਾਂ।
ਹਾਂ, ਮੰਮੀ ਮਾਰੀ ਜਾਂਦੀ ਝਾੜੂ ਤੇ ਕਿਉਂਕਿ ਕੰਮ ਵਾਲੀ ਆਪਣੀ ਆ ਗਈ ਲੇਟ। ਬੋਲੋ ਵਾਹਿਗੁਰੂ।
ਲੱਭ ਗਿਆ ਗਾਣਾ ਹੀ ਨਹੀਂ ਲੱਭਦਾ ਯਾਰ।
ਇੱਧਰ ਵੀਡੀਓ ਬਣਾ ਰਹੇ, ਗਾਣਾ ਲੱਭ ਰਹੇ ਆ। ਉਧਰ ਸਬਜ਼ੀ ਚੀਰੀ ਜਾਂਦੇ ਆ। ਇੱਧਰ ਮਾਸੀ ਵਰਗੇ ਵੀ ਆ ਗਏ, ਰਾਣੀ ਭਾਂਡੇ ਧੋਈ ਜਾਂਦੀ ਆ, ਨਾਨੀ ਜੀ ਪ੍ਰਸ਼ਾਦ ਬਣਾਈ ਜਾਂਦੇ ਆ।
ਕਰ ਲੈ, ਕਰ ਲੈ, ਟੇਢਾ ਨਾ ਕਰ ਕੱਪ ਨੂੰ, ਐ ਸਿੱਧਾ ਹੀ ਰੱਖ।
ਆਈ।
ਹਾਂ। ਕਰ ਲੈ, ਕਰ ਲੈ।
ਹੈਲੋ ਗਾਇਸ, ਮੇਰਾ ਕਾਜੂ ਪੁੱਤ। ਸਤਿ ਸ੍ਰੀ ਅਕਾਲ
ਬਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਗਿਆ ਚਾਚੂ। ਬੜੀ ਅੰਨੀ, ਬੜੀ ਅੰਨੀ, ਬੜੀ ਅੰਨੀ।
ਤਾਜੂ।
ਤਾਜੂ, ਆ ਦੇਖ ਓਏ।
ਦਾਦੂ
ਓਏ। ਆਂਟੀ ਜੀ, ਸਤਿ ਸ਼੍ਰੀ ਅਕਾਲ।
ਚਾਅ ਹੀ ਬਾਹਲਾ ਮਿਲਦਾ ਰਾਤ ਨੂੰ ਸੁੱਤੀਆਂ ਪਈਆਂ ਵੀ ਬੋਲੀ ਪਾਈ ਜਾਂਦੀਆਂ ਹੋਊਗੀਆਂ।
ਸਤਿ ਸ਼੍ਰੀ ਅਕਾਲ।
ਟਾਈਮ ਸਿਰ ਹੀ ਆ ਗਏ ਸੀ, ਲੇਟ ਤਾਂ ਨਹੀਂ ਹੋ ਗਏ?
ਹਾਂਜੀ ਹਾਂਜੀ, ਨਹੀਂ ਨਹੀਂ।
ਚਲੋ, thank you.
Satnam Waheguru, Satnam Waheguru.
ਜਦੋਂ ਗੇਟ ਆ ਗਿਆ ਸਾਹਮਣੇ ਉਦੋਂ ਤਾਂ
ਵਾਹਿਗੁਰੂ।
ਰੁਮਾਲ ਦੱਸ ਦਿਓ ਉਹਨੂੰ। ਉਹ ਕਹਿੰਦੀ ਮੈਂ ਦੇ ਦਿੰਦੀ ਆ ਕੇ ਤੁਹਾਨੂੰ 5 ਮਿੰਟ।
ਵਾਹਿਗੁਰੂ। ਸਤਿਨਾਮ। ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਅਕਥ ਗੁਰ ਗੋਬਿੰਦ ਸਲਾਹੀਐ ਪਾਈ ਜਿਸ ਤੇ ਜਪੀਐ ਤਥ। ਮੇਰੇ ਮਨ ਜਪੀਐ ਹਰਿ ਭਗਵੰਤਾ, ਨਾਮ ਦਾਨ ਦੇ ਜਨ ਆਪਣੇ ਦੁਖ ਦਰਦ ਕਾ ਹੰਤਾ। ਰਹਾਉ। ਜਾ ਕਾ ਘਰ ਸਭ ਕਿਛ ਹੈ ਪਾਈ, ਨਉ ਨਿਧ ਭਰੇ ਭੰਡਾਰ। ਤਿਸ ਕੀ ਕੀਮਤ ਨਾ ਪਾਵੈ ਪਾਈ, ਉੱਚਾ ਅਗਮ ਅਪਾਰ। ਜੀ ਜੰਤ ਪ੍ਰਤਪਾ। ਉਬਲੀਆਂ ਦੇਗਾਂ ਵਿੱਚ ਉਬਾਲੇ ਗਏ, ਪਰ ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸੁਆਸਾਂ ਨਿਭਾਈ, ਆਪ ਜੀ ਦਾ ਭਾਣਾ ਮਿੱਠਾ ਕਰਕੇ ਮੰਨਿਆ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮੈਨੂੰ ਵੀ ਬਾਬਾ ਇਹ ਕਲਰ ਦਾ ਸਕੂਟਰ ਲੈ ਕੇ ਆਊਗਾ।
ਆ ਸਾਡੇ ਬਾਬੇ ਦਾ ਸਕੂਟਰ ਆ।
150 ਦਾ ਲੀਟਰ ਹੋਣਾ ਉਹ
ਹੈ ਬੁਰਸ਼ ਨਾਲ ਮਾਰਿਆ ਹੋਇਆ ਨਾ। ਨਹੀਂ ਦੂਜਾ ਦੇਖੋ, ਵੱਜਿਆ ਤਾਂ ਉਹਦੇ ਨਾਲ ਹੀ ਫੁਹਾਰੇ ਨਾਲ ਹੀ, ਪਰ ਰੰਗ ਉਹ ਆ।
ਮਾੜਾ ਰੰਗ ਮਾੜਾ।
ਲਿਆ ਵੀ ਪਿਆ ਵੀਰੇ।
ਹੂੰ ਪੀਤੇ ਰੀਲ ਹੋ ਜੇ ਚਲਾ ਕੇ ਸਕੂਟਰ ਇੱਕ।
ਸਹੀ ਗੱਲ ਆ ਵੀ ਤੇ।
ਚਲਾਉਣਾ ਹੀ ਨਹੀਂ ਹੁੰਦਾ।
ਸਬਜ਼ੀ ਕਿਵੇਂ ਬਣੀ ਹੈ?
ਬਸ ਸਬਜ਼ੀ ਬਹੁਤ।
ਤਕਦੀਰ ਕਿੱਧਰ ਗਈ?
ਚੋਹਲਾ ਸਾਹਿਬ ਪਹੁੰਚ ਗਏ, ਹਲਵਾਈ ਸਮਾਨ ਲਿਖਾਉਣ।
ਗੀਤ ਗਾਉਣ ਬਾਬਾ ਤਾਂ ਜਾ ਵੜਿਆ।
ਕੀ ਲਿਖਦੇ ਆ, ਲਿਖੋ ਤੁਸੀਂ। ਕੀ ਲਿਖਦੇ ਆ, ਲਿਖੋ ਤੁਸੀਂ।
ਗਲੇ ਮਾਈਆਂ ਦੀਆਂ ਮੈਂ ਤਾਂ ਸਮਾਨ ਲਿਖਦੀ ਕੀ ਕੀ ਆਖਿਆ?
ਇੱਧਰ ਰੱਖ ਦਿਆ ਕਰਾਂਗੇ ਜਿੰਨਾ ਤੁਹਾਨੂੰ ਚਾਹੀਦਾ ਹੋਊਗਾ।
ਬਾਬੇ ਨੂੰ ਸ਼ਾਮ ਨੂੰ ਰੋਟੀ ਇਸੇ ਪਲੇਟ ਨਾਲ ਹੀ ਖਵਾ ਦਿਓ। ਇਹ ਮੈਂ ਰਸੋਈ 'ਚ ਰੱਖ ਦਿੰਦੀ ਹਾਂ।
ਸਹੀ ਗੱਲ ਹੈ, ਦੱਸਣੀ ਵੀ ਇੱਥੇ ਥੋੜੀ ਰੱਖਾਂਗੇ।
ਇੱਥੇ ਨਹੀਂ ਰੱਖਿਆ, ਇੱਥੇ ਤਾਂ ਆਪਾਂ ਰੋਟੀ ਪਾਣੀ ਬਣਾਵਾਂਗੇ, ਇੱਥੇ ਰੋਟੀ ਟੁੱਕ ਬਣੂਗਾ।
ਹਾਂ, ਇੱਥੇ ਤਾਂ ਰੋਟੀ ਟੁੱਕ ਉੱਥੇ ਰੱਖਿਓ।
ਚਲੋ।
ਕਿਹੜਾ ਗੀਤ?
ਗਾਓ ਕੋਈ ਗੀਤ ਆ ਇੰਨੇ ਗੀਤ। ਹਾਂ ਪੁੱਤ, ਤੂੰ ਗੀਤ ਗਾਉਣਾ ਸੀ, ਮੇਰੀ ਮੁੰਗੜੀ ਬੁਗੜੀ ਦੇ ਗੀਤ ਗਾਉਣਾ ਸੀ।
ਦਵਿੰਦਰ ਭਾਬੀ ਕਿੱਧਰ ਗਈ? ਉਹਨੂੰ ਬੁਲਾਓ।
ਉਹ ਆਂਟੀ ਲਾਓ ਗੀਤ ਗਾਓ।
ਆਂਟੀ ਗਾ, ਆਂਟੀ ਗਈ ਆ। ਆਂਟੀ।
ਸਮਾਨ ਲਿਖਾਉਣੀ ਮੈਂ ਤਾਂ।
ਸਮਾਨ ਬਾਅਦ ਚ, ਪਹਿਲਾਂ ਗੀਤ ਗਾ।
ਕਿਹੜਾ ਗੀਤ ਗਾਉਣਾ?
ਭਾਬੀ ਆਇਆ, ਦੱਸ।
ਐਂ ਕਾਹਦੇ ਕਰਦੀ ਹੁੰਨੀ ਆ?
ਗੀਤ।
ਹਾਂ, ਕੁੜੀਆਂ ਗਾਉਣਗੀਆਂ ਵੇ ਵਧੀਆ ਦੋਨੇ। ਸੋਹਣੇ ਜਿਹੇ ਗੀਤ ਗਾ ਦਿਓ ਤੁਸੀਂ।
ਉਹ ਪੀੜੀ ਆ।
ਬੀਬੀ ਕੱਚਿਆਂ ਦੁੱਧਾਂ ਦੀ ਏ ਪਲੀਏ, ਸੱਸੀ ਬੱਸ ਪੈ ਜਾਏ। ਹਾਂ ਹਾਂ, ਕੁਰਸੀਆਂ ਲੈ ਕੇ ਬਰਾਬਰ ਬਰੋਬਰ।
ਸੱਸੀ ਬਸ ਸੱਸੀ ਤਾਂ ਮਗਰੇ ਹੀ ਬੈਠੀ ਆ।
ਮਾੜੇ ਪਿੱਛੇ ਨੂੰ ਹੋ, ਪਿੱਛੇ ਨੂੰ।
ਤਾਂ ਕੱਢ ਰਹੀਆਂ, ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਆਂ? ਵੀਰੇ ਮੇਰੇ ਨੇ ਕਾਜ ਰਚਾਇਆ, ਪਾਬੋ ਮੇਰੀ ਨੇ ਦਾਜ ਬਣਾਇਆ, ਮੈਂ ਪਰਦੇਸਣ ਹੋ ਰਹੀ ਆਂ।
ਨਿਕੜੀ ਸੂਈ ਵਟ ਮਾਤਾ ਗਾ ਬੈਠ ਕਸੀਦਾ ਕੱਢ ਰਹੀਆਂ, ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀਆਂ? ਚਾਚੇ ਮੇਰੇ ਨੇ ਕਾਜ ਰਚਾਇਆ, ਚਾਚੀ ਮੇਰੀ ਨੇ ਦਾਜ ਬਣਾਇਆ, ਮੈਂ ਪਰਦੇਸਣ ਹੋ ਰਹੀ ਆਂ। ਕੋਈ ਨਹੀਂ, ਕੋਈ ਨੀ, ਗਾਉਂਗੇ
ਇਹ ਗਾਉਂਦੇ ਚੱਲ।
ਮੈਨੂੰ ਤਾਂ ਆਉਂਦਾ ਹੀ ਨਹੀਂ ਸਮਾਨ।
ਬੀਬੀ ਕੱਚਿਆਂ ਦੁੱਧਾਂ ਦੀ ਏ ਪਲੀਏ, ਸੱਸੀ ਵਸ ਬਹਿ ਜਾਏਗੀ।
ਬੀਬੀ ਕੱਚਿਆਂ ਦੁੱਧਾਂ ਦੀ ਏ ਪਲੀਏ, ਸੱਸੀ ਵਸ ਪੈ ਜਾਏਗੀ। ਬੀਬੀ ਕੱਚਿਆਂ ਦੁੱਧਾਂ ਦੀ ਏ ਪਲੀਏ, ਸੱਸੀ ਵਸ ਪੈ ਜਾਏਗੀ।
ਤੇਰੇ ਬਾਬਲ ਦੀ ਕੀਤੀ ਐ ਕਮਾਈ, ਸਹੁਰੇ ਘਰ ਲੈ ਜਾਏਗੀ।
ਬੀਬੀ ਤੇਰੇ ਬਾਬਲ ਦੀ ਕੀਤੀ ਏ ਕਮਾਈ, ਸਹੁਰੇ ਘਰ ਲੈ ਜਾਏਗੀ। ਬੀਬੀ।
ਕੱਚਿਆਂ ਦੁੱਧਾਂ ਦੀ ਏ ਪਲੀਏ, ਸਹੁਰੇ ਘਰ ਲੈ ਜਾਏਗੀ ਬੀਬੀ। ਚਲੋ ਲਓ ਵਾਰੀ।
ਮੈਨੂੰ ਤਾਂ ਆਉਂਦਾ ਹੀ ਨਹੀਂ ਗੀਤ।
ਐਂ ਕਹਿਣਾ ਬੀਬੀ ਕੱਚਿਆਂ ਦੁੱਧਾਂ ਦੀ ਏ ਪਲੀਏ, ਸੱਸੀ ਵਸ ਪੈ ਜਾਏਗੀ।
ਆਂਟੀ ਆ ਜਾਏ।
ਆਂਟੀ ਜਾ, ਆਂਟੀ, ਮੈਂ ਵੀ ਆਂਟੀ ਦੇ।
ਕਿਆ?
ਮੰਮੀ ਗਾ ਕਾ।
ਵਾਹ, ਕੰਮ ਕਰਨ ਲਈ ਆਈ।
ਮਾੜਾ ਇੱਕ ਇੱਕ ਗੀਤ ਗਾ ਦੇ ਕੋਈ।
ਹਾਂ, ਗੀਤ ਦਾ ਗਾ, ਆ ਜਾ।
ਆਪਾਂ ਹੀ ਕਰਦੇ। ਚਲ। ਬੀਬੀ ਕੱਚਿਆਂ ਦੁੱਧਾਂ ਦੀ ਏ ਪਲੀਏ, ਸੱਸੀ ਵਸ ਪੈ ਜਾਏਗੀ। ਬੀਬੀ ਕੱਚਿਆਂ ਦੁੱਧਾਂ ਦੀ ਏ ਪਲੀਏ, ਸੱਸੀ ਵਸ ਪੈ ਜਾਏਗੀ। ਤੇਰੇ ਵੀਰੇ ਦੀ ਕੀਤੀ ਐ ਕਮਾਈ, ਸਹੁਰੇ ਘਰ ਲੈ ਜਾਏਗੀ। ਤੇਰੇ ਵੀਰੇ ਦੀ ਕੀਤੀ ਐ ਕਮਾਈ, ਸਹੁਰੇ ਘਰ ਲੈ ਜਾਏਗੀ।
ਹੇਕਾਂ ਹੁੱਕਾਂ ਤਾਂ ਲਾ ਲਓ ਮਾੜੀਆਂ ਹੀ ਤਾਂ ਐ ਪਾਠ ਪੜੀ ਜਾਂਦੇ ਹੋਵਾਂਗਾ।
ਇੱਕ ਤਾਂ ਮੇਰੇ ਮੂੰਹ ਚ ਹੱਥ ਦੇਈ ਜਾਂਦੀ ਤੱਕ ਮੇਰੇ ਵੀ ਮਾਰੀ।
ਹੋਰ ਗੀਤ ਗਾਓ ਯਾਰ, ਜਿਹੜਾ ਆਉਂਦਾ ਹੋਵੇ ਸਾਨੂੰ।
ਨਿੱਕੜੀ ਸੂਈ ਗਾਉਣੇ, ਨਿੱਕੜੀ ਕੋਈ ਸੂਈ ਗਾ ਲਓ।
ਆਉਂਦਾ ਚਲੋ, ਨਿੱਕੜੀ ਸੂਈ ਵਟਵਾਂ ਧਾਗਾ ਬੈਠ ਕੇ ਸਿੱਧਾ ਕੱਢ।
ਹਾਂ, ਆਓ ਗਾ ਲਓ ਫਿਰ।
ਜਾਂਦੇ ਚੱਲ। ਨਿੱਕੜੀ ਸੂਈ ਵਟਵਾਂ ਧਾਗਾ ਬੈਠ ਕਸੀਦਾ ਕੱਢ ਰਹੀਆਂ, ਆਉਂਦੇ ਜਾਂਦੇ ਰਾਹੀ ਪੁੱਛਦੇ ਤੂੰ ਕਿਉਂ ਬੀਬਾ ਰੋ ਰਹੀਆਂ, ਬਾਬਲ ਮੇਰੇ ਦਾਜ ਰਚਾਇਆ, ਅਮੜੀ ਮੇਰੀ ਦਾਜ ਬਣਾਇਆ। ਮੇਰੀ ਇਹ ਲੰਮੀਏ ਨੀ ਲਾਲ ਖੰਜੂਰੇ। ਕਿਹਨੇ ਵਾਰ ਟੋਲਿਆ ਸੀ? ਮੇਰਾ ਬਾਬਲ ਦੇਸਾਂ ਦਾ ਰਾਜਾ ਉਹਨੇ ਵਾਰ ਟੋਲਿਆ।
ਚਲ ਤੂੰ ਸਟਾਰਟ ਕਰ। ਤੂੰ ਕਰ, ਅਸੀਂ ਚੱਕ ਦੇ।
ਨਹੀਂ, ਆਪਾਂ ਮੇਰੀ ਬੇਇੱਜ਼ਤੀ ਕਰਦੇ ਰਹਿ ਗਵਾ।
ਮੈਂ ਕਿਹਾ ਆਂਟੀ।
ਤੈਨੂੰ ਬਾਬਾ ਪੜੀ ਜਾਂਦਾ।
ਮੈਂ ਕਿਹਾ ਬਾਬੇ ਨੇ ਕਹਿਣਾ ਕਮਲਿਆਂ ਦੇ ਵੱਸ ਪੈ ਗਿਆ, ਮੈਂ ਵੀ ਅੱਜ
ਗਾ ਲਓ ਗਾਣੇ। ਆਉਂਦਾ ਕਿਉਂ ਨਹੀਂ ਫਿਰ? ਸਿੱਖਿਆ ਕੀ ਅੱਜ ਤੱਕ ਤੁਸੀਂ?
ਬਸ ਟੋਲਿਆ ਸੀ ਮੇਰਾ ਵੀਰਾ ਦੇਸਾਂ ਦਾ ਰਾਜਾ ਟੋਲਿਆ ਸੀ।
ਕੀ ਉਹਦਾ ਪਤਾ ਹੀ ਲੱਗਦਾ, ਟੁੱਟ ਕੇ ਇੱਕ ਚੱਲੀ ਜਾਂਦਾ।
ਕਿਆ ਤਾਂ ਟੋਟਾ ਪਾਏ ਹੋਏ ਨੇ।
ਚੱਲ ਬਸ ਕਰੋ।
ਨੀ ਸਕੀਮਾਂ ਬਿੱਲੋ। ਲਓ ਜੀ, ਮਹਾਰਾਜ ਦਾ ਪ੍ਰਕਾਸ਼ ਕਰਾਉਣ ਤੋਂ ਬਾਅਦ ਲੰਗਰ ਪਾਣੀ ਛਕਣ ਤੋਂ ਉਪਰੰਤ ਜਸਵਿੰਦਰ ਸਿੰਘ ਬੇਲਾ ਹਲਵਾਈ ਆ ਗਏ ਸੀਗੇ ਤੇ ਉਹ ਲਿਖਾ ਕੇ ਗਏ ਅੱਜ ਸਮਾਨ ਸੌਦਾ ਪੱਤਾ ਜਿਹੜਾ ਵਿਆਹ ਦਾ ਸਾਰਾ ਚਾਹੀਦਾ, ਉਹ ਵੀ ਆਪਾਂ ਲਿਆਵਾਂਗੇ ਇੱਕ ਅੱਧੇ ਦਿਨ 'ਚ। ਵੈਸੇ ਹੁਣ ਅਸੀਂ ਕਿਸੇ ਹੋਰ ਕੰਮ ਚੱਲੇ ਹਾਂ ਜੈਤੋ, ਮੈਂ ਤੇ ਦਿਲ ਖੁਸ਼, ਕਿਉਂਕਿ ਥੋੜਾ ਬਹੁਤ ਸਮਾਨ ਜਿਹੜਾ ਅੱਜ ਸਾਨੂੰ ਖਟਕਿਆ ਵੀ ਆ, ਰਾਹ ਚੀਜ਼ਾਂ ਹੈ ਹੀ ਨਹੀਂ ਗਾ, ਮੌਕੇ ਤੇ ਲੋੜ ਪੈ ਗਈ ਤੇ ਮੈਂ ਕਿਹਾ ਚੱਲ ਉਹ ਵੀ ਲੈ ਹੀ ਆਈਏ ਤਾਂ ਕਿ ਜ਼ਰੂਰੀ ਆ ਨਾ। ਤੇ ਤਕਦੀਰ ਦੇ ਕ੍ਰੌਕਸ ਇੱਥੇ ਹੀ ਪਏ ਆ, ਇਹ ਚੱਕ ਕੇ ਰੱਖਣ ਵਾਲੇ। ਗੱਡੀ ਸਟਾਰਟ ਆ। ਹਾਂਜੀ,
ਮੰਜਾ ਖੋਲੀ ਆ, ਖੋਲਦਾ ਨਹੀਂ।
ਖੋਲ ਕੋ ਨਹੀਂ ਖੋਲਦਾ ਕਿਸੇ ਤੋਂ ਐ।
ਲੋਕੀ ਮੰਜੇ ਬਿਸਤਰੇ ਇਕੱਠੇ ਕਰਦੇ ਆ, ਅਸੀਂ ਫੱਟੀਆਂ ਟੋਕਰੇ ਇਕੱਠੇ ਕਰਦੇ ਆ।
ਅਸੀਂ ਪੀੜੀਆਂ ਫੱਟੀਆਂ ਇਕੱਠੀਆਂ ਕਰਦੇ ਆ।
ਲਾਲੀ ਦੇ ਵਿਆਹ 'ਚ, ਲਾਲੀ ਦੇ ਵਿਆਹ ਧੁੰਮਾਂ ਪਈਆਂ ਪਈਆਂ ਸਾਰੇ ਪਾਸੇ।
ਉਹ ਫਿਰ ਐ ਆ ਨਾ, ਹੁਣ ਸਮਾਨ ਆਈ ਜਾਂਦਾ ਹੁੰਦਾ।
ਹੋਰ
ਐਂ ਕੰਮ ਆਉਂਦੇ ਰਿਸ਼ਤੇਦਾਰ, ਬਲਾੜ ਵਾਲੇ ਰਿਸ਼ਤੇਦਾਰ ਐਂ ਕੰਮ ਆਉਣਗੇ। ਫੱਟੀਆਂ ਹੋਵੇ
ਲਿਆਉਣੇ ਆ।
ਤੂੰ ਚੱਲਾ। ਲਓ ਬਈ ਬੱਠਲਾਂ ਦੀ ਸ਼ਾਪਿੰਗ ਇਹ ਰਹਿ ਹੀ ਗਈ ਸੀ ਵਲੌਗ ਮੈਂ। ਇਹ ਐਂਡ ਤੱਕ ਕਹਿੰਦੇ ਹੁੰਦੇ ਕੋਈ ਨਾ ਕੋਈ, ਕੋਈ ਨਾ ਕੋਈ ਚੀਜ਼ ਰਹਿੰਦੀ ਰਹਿੰਦੀ ਹੈ। ਤਾਂ ਅੱਜ ਫੇਰ ਸਾਨੂੰ ਭਾਂਡਿਆਂ ਦੀ ਦੁਕਾਨ ਤੇ ਆਉਣਾ ਪਿਆ। ਬੀਬੀਆਂ ਨੇ ਬੱਠਲ ਮੰਗਾਏ ਆ ਤੇ
ਤਿੰਨੇ ਤਰ੍ਹਾਂ ਦੇ ਬੱਠਲ ਲੈ ਲਏ, ਕਿਵੇਂ ਮਰਜ਼ੀ ਯੂਜ਼ ਕਰੀ ਜਾਣ।
ਇੱਕ ਫੈਸਲੇ ਹੋ ਬਾਲਟੀਆਂ
ਬਾਲਟੀਆਂ, ਬਾਲਟੀਆਂ ਪਲਾਸਟਿਕ ਵਾਲੀਆਂ ਬਾਲਟੀਆਂ ਵਧੀਆ ਵਾਲੀਆਂ ਲਿਆਓ, ਟੁੱਟ ਟੁੱਟ ਨਾ ਜਾਣ।
ਬੱਠਲ ਚਾਰ ਕਰਦਾ
ਕਰਦਾ ਕਰਦਾ ਦੂਜੀਆਂ ਲੋਹੇ ਵਾਲੀਆਂ ਦੇ ਦਿਓ। ਚੱਲ ਯਾਰ ਬਾਲਟੀਆਂ ਦੇਖਣ ਚੱਲੇ
ਵੱਡਾ ਹੀ ਸਾਈਜ਼ ਦੇ ਦੇ ਬਾਈ। ਬਾਈ ਦਾ ਨੰਬਰ ਮੜਿਆ ਕਰ ਦਿਓ।
ਕਰਦੇ ਆ ਕੇ, ਇੱਕ ਮਿੰਟ ਖੜ ਜਾ, ਪਹਿਲਾਂ ਬਾਲਟੀਆਂ ਦੇਖ ਕੇ ਫੇਰ ਨੰਬਰ ਵੀ ਦਿਖਾਉਣੇ ਵੀਰੇ ਦਾ। ਜਿਨ੍ਹਾਂ ਨੇ ਕੋਈ ਸਮਾਨ ਆਰਡਰ ਕਰਨਾ ਤਾਂ ਕਰ ਸਕਦੇ ਹੋ।
ਲਓ ਜੀ,
ਦੇਖ ਨੀ ਮਜ਼ਬੂਤ ਆ।
ਐਕਸਲ ਦੀ ਹੈ, ਪੂਰੀ ਵਧੀਆ ਕੰਪਨੀ ਹੈ।
ਹਾਂ,
ਨਹੀਂ ਤਾਂ ਤੁਸੀਂ ਇਹ ਸੱਚ ਘਰ ਹੀ ਵਰਤਣੀ ਤਾਂ ਬਾਲਟੀ ਦੇ
ਰੰਗ
ਇਹ ਤਾਂ ਨਹਾਉਣ ਵਾਲੀ ਆ, ਇਹ ਨਹੀਂ ਲੈਣੀ।
ਯਾਰ ਚੱਲ ਵਧੀਆ ਚੱਲਿਆ ਇਹਦੇ ਨਾਲ ਦੀ ਕਿੰਨੇ ਦੇ ਬੋਲੋ?
ਇਹ ਨਹੀਂ ਵੀਰੇ, ਤੂੰ ਉਹੀ ਦੇ ਇਹਦੇ ਨਾਲ ਦੀ।
ਦੋ ਲੈਣੀਆਂ।
ਆ ਐਲਰੋਡੀ ਕਲਰ ਦੇਵਾ ਹੈ ਨਾ?
ਹੂੰ ਹੂੰ ਹੂੰ
ਰੰਗ ਹੋਰ ਹੈ ਨੀ?
ਰੰਗ ਪਿੰਕ ਹੈਗਾ, ਪਿੰਕ ਦੇ ਦਾ
ਪਿੰਕ ਦੇ ਦਿਓ, ਦੇ ਦੇ ਪਿੰਕ ਦੇ ਦੇ, ਜਾਂ ਫਰੋਜ਼ੀ ਦੇ ਦੇ।
ਆਹ ਦੇ ਦੇ ਫਰੋਜੀ
ਆਹੋ
ਆ ਲੈ ਜਾ ਬਾਈ।
ਫਰੋਜੀ ਫਰੋਜੀ।
ਨੰਬਰ ਯਾਰ ਆ ਵੀਰੇ ਦਾ ਨੰਬਰ ਆ, ਜਿਹੜਾ ਤੁਸੀਂ ਕਹਿੰਦੇ ਸੀ ਵੀ ਅਸੀਂ ਕੱਪ ਬਾਏ ਕਰਨੇ ਆ ਤੇ ਉਹਨਾਂ ਦਾ ਨੰਬਰ ਦੱਸ ਦਿਓ, ਤੇ ਆਹ ਨੰਬਰ ਆ, ਸਾਰੇ ਜਾਣੇ ਨੋਟ ਕਰ ਲਿਓ। ਜੇ ਕਿਸੇ ਨੇ ਕੱਪ, ਗਲਾਸ, ਕੌਲੀਆਂ ਜਿਹੜਾ ਕੁਝ ਵੀ ਮੰਗਾਉਣਾ ਹੋਵੇ ਆਨਲਾਈਨ ਵੀ ਭੇਜ ਦਿੰਦੇ।
ਹੁਣ ਦੱਸੋ ਇਹ ਕਿੰਨੇ ਕਿੰਨੇ ਦੇ ਆ?
ਜਿਹੜੀ ਮੈਂ ਉੱਤੇ ਕੱਪ ਦਿਖਾਏ ਸੀ ਇੱਥੋਂ ਮਿਲਦੇ ਆ।
ਲਓ ਜੀ, ਜੈਤੋ ਫਿਰਦੇ ਆ ਤੇ ਗੋਨਿਆਂ ਤੋਂ ਸਮਾਨ ਪਵਾ ਕੇ ਆ ਗਏ ਸੀ ਜੈਤੋ, ਤੇ ਜੈਤੋ ਤੋਂ ਵੀ ਲੈਣਾ ਸੀ ਅਸਲ ਦੇ ਵਿੱਚ ਅਸੀਂ ਚਾਰ। ਚਾਰ ਦੇ ਨਾਲ ਹੀ ਯਾਦ ਆ ਗਿਆ ਵੀ ਮਨਦੀਪ ਦਾ ਬੈਗ, ਤੇ ਹੁਣ ਜੈਤੋ ਤੋਂ ਹੀ ਲੈ ਲੈਣੇ ਆ।
ਮਨਦੀਪ ਦੇ ਬੈਗ ਤੋਂ ਯਾਦ ਆ ਗਿਆ ਵੀ ਚੱਪਲਾਂ।
ਹਾਂ, ਚੱਪਲਾਂ ਦੇ ਤਿੰਨ ਜੋੜੇ ਤਾਂ ਚੱਪਲਾਂ ਦੇ ਲੈਣੇ ਆ।
ਤੁਸੀਂ ਦੇਖ ਲਓ ਵੀ ਨਾਲੇ ਅਸੀਂ ਐਨ ਸਾਰੀਆਂ ਚੀਜ਼ਾਂ ਲਿਖ ਲਿਖ ਕੇ ਲਈਆਂ, ਫੇਰ ਵੀ ਕਿੰਨਾ ਸਮਾਨ ਇੱਥੋਂ ਮਿਲ ਜਾਣੀਆਂ ਚੱਪਲਾਂ
ਫੇਰ ਵੀ ਕਿੰਨਾ ਸਮਾਨ ਆ, ਚੱਪਲਾਂ ਦਾ ਲੈ ਲੈਣੇ ਆ।
ਵੀ ਕਿੰਨਾ ਸਮਾਨ ਫੇਰ ਵੀ ਰਹਿ ਗਿਆ।
ਰਹਿ ਗਿਆ। ਹੁਣ ਆਪਾਂ ਚੱਲੇ ਆ ਬੈਗ ਲੈਣ ਪਹਿਲਾਂ ਉਧਰ ਨੂੰ, ਤੇ ਫੇਰ ਆਪਾਂ ਚੱਪਲਾਂ ਲੈ ਕੇ ਤੇ ਫੇਰ ਚੱਲਾਂਗੇ ਘਰ ਨੂੰ।
ਕੀ ਲੈਣਾ?
ਤੇ ਕਿਉਂਕਿ ਦੂਸਰਾ ਮੇਰਾ ਦੁਖੀ ਜਾਂਦਾ ਸਿਰ ਬਹੁਤ ਜ਼ਿਆਦੇ, ਸਵੇਰ ਦਾ ਮੈਂ ਉੱਠਿਆ ਜਲਦੀ ਤਾਂ, ਤੇ ਕੁਛ ਰਾਤ ਮੈਂ ਜਮਾਂ ਸੁੱਤਾ ਨੀਗਾ ਕਿਉਂਕਿ ਤਕਦੀਰ ਨਹੀਂ ਸੁੱਤੀ ਗੀ।
ਹੂੰ।
ਇਹਦੇ ਚੱਲਣਗੇ ਸਾਰੇ।
ਆਹ ਸਹੀ ਆ।
ਆ ਬਾਲਟੀਆਂ, ਆ ਡੱਬੇ ਅਚਾਰ ਪਾਉਣ ਲਈ, ਆ ਚੱਪਲਾਂ। ਡੈਡੀ ਨੂੰ ਦਵਾਂ ਪਹਿਲਾਂ। ਡੈਡੀ, ਕਿੰਨਾ ਨੰਬਰ ਆਉਂਦਾ? 7।
ਚਲੋ ਚੱਕ ਡੈਡੀ।
ਉਹ ਬਾਹਲੇ ਹੀ ਲੱਕੜ ਹੀ ਆ ਉਹ। ਹੱਸ ਪਈ ਦੇਖ ਕੇ।
ਲਾਲੀ ਨਹੀਂ ਲਿਆਂਦੀ।
ਪੱਥਰ ਹੀ ਲਿਆਂਦੇ। VIP ਹੈ। ਲੈਣਾ ਤੁਸੀਂ ਪਰਚੇ ਤੇ?
ਨਹੀਂ। 4 ਵੱਜ ਗਏ ਬਈ ਤੇ ਹੁਣ ਮੈਂ ਚੱਲਾ ਕਿਸੇ ਕੰਮ ਜ਼ਰੂਰੀ, ਉਹ ਵੀ ਤੁਹਾਨੂੰ ਵੈਸੇ ਪਤਾ ਲੱਗ ਜੂਗਾ ਇੱਕ ਦੋ ਦਿਨਾਂ ਤੱਕ ਵੀ ਮੈਂ ਅੱਜ ਕੀ ਕੰਮ ਜਾ ਰਿਹਾ। ਤੇ ਬਾਕੀ ਨਾ ਹੁਣ ਮੈਂ ਤਾਂ ਲੇਟ ਹੋ ਜਾਊਂਗਾ ਮੁੜਦਾ, ਵੈਸੇ ਰਾਤ ਹੋ ਜੂਗੀ ਮੈਨੂੰ, ਤੇ ਇਸ ਕਰਕੇ ਫਿਰ ਜਿਹੜਾ ਆ ਮੇਰੀ ਤਾਂ ਹੁਣੇ ਫਤਿਹ ਆ ਸਾਨੂੰ ਵੀ ਆਪਾਂ ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਤੇ ਜੇ ਜੋਤ ਵਰਗੀਆਂ ਨੇ ਮਗਰੋਂ ਵਲੌਗ ਸ਼ੂਟ ਕੀਤਾ ਤਾਂ ਮੈਂ ਇਹ ਜਿਹੜਾ ਆ ਐਡ ਕਰਕੇ ਤੇ ਪਾ ਦੂੰਗਾ, ਤੇ ਜੇ ਉਹਨਾਂ ਨੇ ਵੀ ਨਾ ਕੀਤਾ, ਕਿਉਂਕਿ ਅਸਲ ਦੇ ਵਿੱਚ ਸਾਰੇ ਥੱਕੇ ਜਿਹੇ ਪਏ ਆ, ਕਿਉਂਕਿ ਸਵੇਰੇ ਸਦੇਹਾਂ ਉੱਠੇ ਤੇ ਹੁਣ ਸਾਰੇ ਰੈਸਟ ਮਾਰਨਗੇ। ਬਾਕੀ ਕੋਈ ਪਤਾ ਵੀ ਨਹੀਂਗਾ, ਕਿਉਂਕਿ ਰੋਟੀ ਪਾਣੀ ਸ਼ਾਇਦ ਸਾਰਿਆਂ ਨੇ ਇਕੱਠਿਆਂ ਨੇ ਬਣਾਉਣਾ ਤੇ ਤਿੰਨਾਂ ਘਰਾਂ ਨੇ, ਚਾਰਾਂ ਨੇ, ਤੇ ਬਾਕੀ ਪਤਾ ਲੱਗੂਗਾ ਹਜੇ ਬਾਅਦ ਚੋਂ, ਮੈਨੂੰ ਵੀ ਨਹੀਂ ਪਤਾ, ਕਿਉਂਕਿ ਮੈਨੂੰ ਤਾਂ ਹਨੇਰਾ ਹੋ ਜਾਊਗਾ ਤੇ ਮੈਂ ਤਾਂ ਹੋ ਸਕਦਾ ਉਹਨਾਂ ਦੇ ਸਾਰਿਆਂ ਦੇ ਇਕੱਠੇ ਹੋਣ ਤੋਂ, ਰੋਟੀ ਖਾਣ ਤੋਂ ਬਾਅਦ ਆਵਾਂ। ਤੇ ਚਲੋ ਜੀ ਫਿਰ ਇੱਕ ਹਿਸਾਬ ਨਾਲ ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਨਾਲ।